ਦੇਖੋ, ਅੱਜ ਅਸੀਂ ਤੁਹਾਨੂੰ ਆਲੂ ਔਰ ਲਾਲ ਟਮਾਟਰ ਔਰ ਪਿਆਜ਼ ਲਸਣ ਦੀ ਵਧੀਆ ਸਬਜ਼ੀ ਬਣਾਉਣੀ ਸਿਖਾਵਾਂਗੇ। ਬਿਲਕੁਲ ਤਾਕਤਵਰ, ਵਿਟਾਮਿਨ ਡੀ ਪੂਰਾ ਕਰੋ। ਪਹਿਲਾਂ ਅਸੀਂ ਤੇਲ ਪਾ ਕੇ ਫਿਰ ਕੜਾਹੀ 'ਚ ਪਿਆਜ਼, ਲਸਣ, ਅਦਰਕ, ਹਰੀ ਮਿਰਚ ਅਤੇ ਨਮਕ, ਇਹਨੂੰ ਚੰਗੀ ਤਰ੍ਹਾਂ ਪਾ ਕੇ ਭੁੰਨ ਕੇ ਵਿੱਚ ਹਲਦੀ, ਮਸਾਲਾ ਪਾ ਕੇ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨ ਲੈਣਾ ਹੈ। ਭੁੰਨਣ ਤੋਂ ਬਾਅਦ ਅਸੀਂ ਆਲੂ ਪਾ ਲੈਣੇ ਆ। ਆਲੂ ਨੂੰ ਥੋੜ੍ਹਾ ਜਿਹਾ ਸੇਕਾ ਲਵਾ ਕੇ ਅਤੇ ਫਿਰ ਅਸੀਂ ਕੀ ਕਰਨਾ, ਫਿਰ ਅਸੀਂ ਜਿਹੜੇ ਟਮਾਟਰ ਟਮੂਟਰ ਉਹ ਕੱਟ ਲੈਣੇ ਆ। ਲਾਲ ਟਮਾਟਰ ਪੂਰਾ ਚੰਗੀ ਤਰ੍ਹਾਂ ਬਰੀਕ ਕੱਟ ਲੈਣੇ ਆ। ਕੱਟ ਕੇ ਫਿਰ ਅਸੀਂ ਕੀ ਕਰਨਾ, ਵਿੱਚ ਪਾ ਲੈਣੇ ਆ ਇਸ ਤਰੀਕੇ ਦੇ ਨਾਲ। ਫਿਰ ਇਸ ਤਰੀਕੇ ਨਾਲ ਪਾ ਕੇ ਵਿੱਚ ਥੋੜ੍ਹਾ ਟਾਈਮ ਇਹਨੂੰ ਇੱਦਾਂ ਹੀ ਸੇਕਾ ਜਿਹਾ ਲਵਾਉਣਾ। ਥੱਲੇ ਜਿਹੜਾ ਪਿਆਜ਼ ਹੈ ਔਰ ਆਲੂ ਹੈ, ਉਹ ਚੰਗੀ ਤਰ੍ਹਾਂ ਆਪਣਾ ਜਿਹੜਾ ਹੋ ਜੇ। ਫਿਰ ਅਸੀਂ ਇੱਕ ਮਿੰਟ ਤੋਂ ਬਾਅਦ ਇਹਨੂੰ ਇਸ ਤਰੀਕੇ ਦੇ ਨਾਲ ਕਰਨਾ ਹੈ। ਦੇਖ ਲਓ, ਫਿਰ ਇਹਨੂੰ ਆਪਾਂ ਥੋੜ੍ਹਾ ਟਾਈਮ ਇਸ ਤਰੀਕੇ ਦੇ ਨਾਲ ਰਿੱਝਣ ਦੇਣਾ ਹੈ। ਫਿਰ ਅਸੀਂ ਇਹਨੂੰ ਥੋੜ੍ਹਾ ਢੱਕ ਕੇ ਵਿੱਚ ਇੱਕ ਤੋਂ ਡੇਢ ਚਮਚ ਚੀਨੀ ਦਾ ਪਾ ਲੈਣਾ ਹੈ। ਇਹਦੇ ਨਾਲ ਤੁਹਾਡਾ ਟੇਸਟ ਜਿਹੜਾ ਹੈ ਥੋੜ੍ਹਾ ਸਾ ਮਿੱਠਾ ਰਸੀਲਾ ਹੋ ਜਾਊਗਾ। ਇਸ ਤਰੀਕੇ ਨਾਲ ਤੁਸੀਂ ਕਰਨਾ ਹੈ। ਦੇਖ ਲਓ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਰਿੰਨ੍ਹ ਕੇ ਅਤੇ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਬਣਾਉਣਾ ਹੈ। ਦੇਖ ਲਓ, ਇਸ ਤਰੀਕੇ ਦੇ ਨਾਲ ਸਬਜ਼ੀ ਤੁਹਾਡੀ ਬਣ ਕੇ ਤਿਆਰ ਹੋ ਜੂਗੀ। ਔਰ ਤੁਸੀਂ ਜੇ ਚੰਗੀ ਲੱਗੇ ਸਬਜ਼ੀ ਤੁਹਾਨੂੰ, ਲਾਈਕ, ਕਮੈਂਟ।